ਆਪਾਂ ਓਪਨਿੰਗ ਕੀਤੀ ਐ ਅਪ੍ਰੈਲ ਵਿੱਚ ਤੇ ਹੁਣ 3 ਮਹੀਨਿਆਂ ਬਾਅਦ ਮੈਂ ਆਇਆ ਤੇ ਆਪਾਂ ਕੋਸ਼ਿਸ਼ ਕਰਦੇ ਰਹਿਣਾ ਕਿ ਅ ਮਹੀਨੇ 2 ਮਹੀਨੇ ਬਾਅਦ ਇੱਥੇ ਮੇਰਾ ਚੱਕਰ ਲੱਗਦਾ ਰਹੇ ਹਾਂਜੀ ਸਰਕਾਰ ਵੱਲੋਂ ਇਹ ਬੇਅਦਬੀ ਦੇ ਕੂਲ ਬਣਾਏ ਜਾ ਰਹੇ ਸਖਤ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀਗੀਆਂ ਜਾਂ 328 ਰੁਪਏ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਅਜੇ ਤੱਕ ਮਾਮਲਾ ਉਸ ਇਧਰ ਹੋ ਕੀ ਹਾਂ ਬੇਅਦਬੀਆਂ ਤਾਂ ਹੁੰਦੀਆਂ ਨੇ બસ ਕਿਰਪ ਇਹ ਹੋਣਾ ਚਾਹੀਦਾ ਹੈ ਕਿ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਾ ਹੋਵੇ ਇਹਦੇ ਵਾਸਤੇ ਚਲੋ ਜੇ ਕਾਨੂੰਨ ਹੋਏਗਾ ਤਾਂ ਬੰਦੇ ਥੋੜਾ ਬਹੁਤ ਡਰਦੇ ਨੇ ਪਰ ਮਿਸਜੂਜ ਨਾ ਹੋਵੇ ਕਈ ਵਾਰੀ ਕਰੇ ਕੋਈ ਤੇ ਪਰ ਨਾ ਕਿਸੇ ਹੋਰ ਨੂੰ ਪੈ ਜਾਏ ਕਈ ਚੀਜ਼ਾਂ ਗਲਤ ਵਰਤੋਂ ਹੋਣ ਲੱਗ ਜਾਂਦੀ ਕਈ ਚੀਜ਼ਾਂ ਦੀ ਕਾਨੂੰਨ ਚੰਗਾ ਹੈ ਸਾਰੇ ਧਰਮ ਜਿਹੜੇ ਜਿਹੜਾ ਕਿਸੇ ਨੂੰ ਵੀ ਮੰਨਦਾ ਇਹ ਗੱਲ ਫਿਰ ਧਰਮ ਗ੍ਰੰਥਾਂ ਦੇ ਉੱਤੇ ਵੀ ਲਾਗੂ ਹੋਣੀ ਹੈ ਜਿੱਥੇ-ਜਿੱਥੇ ਵੀ ਸਾਨੂੰ ਵੀ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਦੇਣਾ ਪੈਣਾ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਦੇ ਧਰਮ ਦੀ ਬਦਬੀ ਨਾ ਹੋਵੇ ਤੇ ਜੇ ਹੋਏਗੀ ਤਾਂ ਫਿਰ ਚਲੋ ਕਾਨੂੰਨ ਬਣਿਆ ਚੰਗੀ ਗੱਲ ਹੈ ਪਰ ਮਿਸਜੂਜ ਨਾ ਹੋਵੇ ਬਸ ਭਾਈ ਜਿਹੜਾ ਕਾਨੂੰਨ ਬਣਿਆ ਬੜੀ ਧੀਰbaar ਬਣਿਆ ਔਰ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਕਾਨੂੰਨ ਦੇ ਵਿੱਚ ਖਾਸ ਤੌਰ ਤੇ ਧਰਮਾਂ ਦੀ ਸੁਰੱਖਿਆ ਵਾਸਤੇ ਗੁਰਧਾਮਾਂ ਦੀ ਸੁਰੱਖਿਆ ਵਾਸਤੇ ਕੀ ਕੁਝ ਹੋਣਾ ਚਾਹੀਦਾ ਹੈ ਨੇ ਕਾਨੂੰਨ ਇਹ ਤਾਂ ਲੰਮਾ ਚੌੜਾ ਹੁੰਦਾ ਜੀ ਸੁਰੱਖਿਆ ਤਾਂ ਅਸਲ 'ਚ ਤਾਂ ਜਿਹੜੇ ਬੰਦੇ ਜ਼ਿੰਮੇਵਾਰ ਨੇ ਧਿਆਨ ਉਹਨਾਂ ਨੇ ਆਪ ਹੀ ਦੇਣਾ ਹੁੰਦਾ ਹੈ ਜਿਆਦਾ ਤਾਂ ਉਹੀ ਕੰਮ ਆਉਂਦਾ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਕੋਈ ਪਰਿਵਾਰ ਸਾਹ ਦੇ ਵਿੱਚ ਲਗਾਤਾਰ ਧਮਕੀਆਂ ਆ ਰਹੀਆਂ ਵਾ ਉਸ ਨੂੰ ਲੈ ਕੇ ਸੁਰੱਖਿਆ ਲੈ ਕੇ ਕੀ ਕਰਨਾ ਚਾਹੋਗੇ ਪਤਾ ਲੱਗਿਆ ਕਈ ਬੰਦੇ ਫੜੇ ਫੁੜੇ ਵੀ ਗਏ ਹੈ ਪਤਾ ਲੱਗ ਰਿਹਾ ਤੇ ਲੱਗ ਜਾਣਾ ਮੇਰੇ ਖਿਆਲ ਇਦਾਂ ਦੀ ਧਮਕੀ ਹੁੰਦੀਆਂ ਕੁਝ ਬੰਦੇ ਸੋਸ਼ਲ ਮੀਡੀਆ ਤੇ ਬੈਠੇ ਕੁਝ ਕਰਦੇ ਰਹੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਲਾਸਟ ਮੈਸੇਜ ਤੁਸੀਂ ਕੀ ਦੇਣਾ ਚਾਹੋਗੇ ਸਾਰੇ ਜਣੇ ਯਤਨ ਕਰੀਏ ਪੰਜਾਬ ਦੇ ਵਿੱਚ ਨਸ਼ਿਆਂ ਦਾ ਤੇ ਧਰਮ ਪਰਿਵਰਤਨ ਦਾ ਹੜ ਆਇਆ ਹੋਇਆ ਨਸ਼ਿਆਂ ਦਾ ਵੀ ਹੜ ਹੈ ਉਹਦੇ ਵਾਸਤੇ ਸਾਰੇ ਯਤਨ ਕਰਨ ਤਾਂ ਜੋ ਕਿਵੇਂ ਨਾ ਕਿਵੇਂ ਇਹਨੂੰ ਠੱਲ ਪਾਈ ਜਾ ਸਕੇ ਨਸ਼ਿਆਂ ਨੂੰ ਵੀ ਠੱਲ ਪੋਵੇ ਤੇ ਅਸੀਂ ਸਿੱਖੀ ਨਾਲ ਜੁੜ ਕੇ ਗੁਰੂ ਸਾਹਿਬ ਨਾਲ ਪਿਆਰ ਕਰੀਏ ਹਾਂਜੀ ਸਰਕਾਰ ਵੱਲੋਂ ਜੁੱਦ ਚਲਾਇਆ ਜਾ ਰਿਹਾ ਨਸ਼ਿਆਂ ਦੇ ਵਿਰੁੱਧ ਤੁਰਕੀ ਲੱਗਦਾ ਕਿ ਉਸਦੇ ਨਾਲ ਕੋਈ ਥਲਪੇਗੀ ਜਾਂ ਚੰਗਾ ਐਸੀ ਗੱਲ ਨਹੀਂ ਬਹੁਤ ਪਤਾ ਲੱਗ ਰਿਹਾ ਇੱਥੇ ਵੀ ਫੜੇ ਗਏ ਬੰਦੇ ਇੱਥੇ ਵੀ ਫੜੇ ਗਏ ਛੋਟੀਆਂ ਮੱਛੀਆਂ ਵੀ ਫੜੀਆਂ ਜਾਣ ਤੇ ਵੱਡੇ ਮગર ਮੱਛਾਂ ਨੂੰ ਵੀ ਹੱਥ ਪਾਏ ਜਾਣ ਉਹਦੇ ਵਿੱਚ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ ਉਹਦੇ ਵਿੱਚ ਪਾਰਟੀਆਂ ਤੋਂ ਉੱਚਾ ਉੱਠ ਕੇ ਪੰਜਾਬ ਦਾ ਭਲਾ ਸੋਚਣਾ ਚਾਹੀਦਾ ਪੰਜਾਬ ਦੇ ਭਲੇ ਲਈ ਜੇ ਕੰਮ ਕਰਨਾ ਫਿਰ ਪਾਰਟੀਆਂ ਤੋਂ ਉੱਚੇ ਉੱਠ ਕੇ ਗਲਤ ਚਾਹੇ ਕਿਸੇ ਵੀ ਪਾਰਟੀ ਦਾ ਕਰਦਾ ਹੋਵੇ ਉਹਨੂੰ ਹੱਥ ਪਾਉਣਾ ਚਾਹੀਦਾ ਔਰ ਨਸ਼ੇ ਤਾਂ ਆਈਂ ਬੰਦ ਹੋ ਸਕਦੇ ਨੇ ਸਖਤ ਕਦਮੇ ਦੇ ਵਾਸਤੇ ਸਰਕਾਰ ਚੁੱਕੇ ਜਿਹੜੇ ਜਿਹੜੀਆਂ ਸਟੇਟਾਂ ਵਿੱਚ ਨਸ਼ਿਆਂ ਵਿਰੁੱਧ ਸਖਤ ਕਦਮ ਪੁੱਟੇ ਗਏ ਹਨ ਉੱਥੇ ਬਿਲਕੁਲ ਨਸ਼ਾ ਬੰਦ ਹੋ ਗਿਆ ਤੇ ਜੇ ਪੰਜਾਬ ਸਰਕਾਰ ਜਿਸ ਤਰ੍ਹਾਂ ਕਰ ਰਹੀ ਹੈ ਨੇ ਹੁਣ ਤੱਕ ਬੜਾ ਸੋਨਾ ਹੋ ਰਿਹਾ ਲੱਗ ਰਿਹਾ ਜਿਹੜਾ ਤੇ ਅੱਗੇ ਵੀ ਤਕੜੇ ਹੋ ਕੇ ਛੋਟੀਆਂ ਮੱਛੀਆਂ ਨੂੰ ਵੀ ਹੱਥ ਪਾਉਣ ਤੇ ਵੱਡੇ ਮગર ਮੱਛਾਂ ਨੂੰ ਵੀ ਹੱਥ